ਕਈ ਬੰਦਿਆਂ ਨੇ ਮੈਨੂੰ ਕਿਹਾ ਕਿ ਤੁਸੀਂ ਇਹ ਹੱਬ ਹੈ ਮੋਹਾਲੀ, ਇੱਥੇ ਕਿਉਂ ਨਹੀਂ ਰਹਿੰਦੇ?
ਹਾਂਜੀ।
ਮੈਂ ਕਿਹਾ ਨਹੀਂ, ਮੈਨੂੰ ਇੱਥੇ ਹੱਬ ਦਾ ਮਤਲਬ ਜਿਹੜਾ ਸ਼ਹਿਰੀ ਪੋਲਿਊਸ਼ਨ ਹੈ ਉਹ ਸਿਰਫ ਸਿਹਤ ਪੱਖੋਂ ਨਹੀਂ, ਹਰ ਪੱਖੋਂ ਹੀ ਹੈ।
ਹਾਂਜੀ।
ਉਹ ਪੋਲਿਊਸ਼ਨ ਤੁਸੀਂ ਸਾਡੇ ਗਾਣੇ ਦੇਖੋ, ਪਿੰਡੋਂ ਆ ਕੇ ਧੀਆਂ ਬੱਚੇ ਜਿਹੜੇ ਨਾਲ ਨਾਲ ਦੇ ਪਿੰਡ ਨੇ ਉਹਨਾਂ 'ਚ ਛੋਟੇ ਛੋਟੇ ਕਮਰੇ ਲੈ ਕੇ ਕਿਰਾਇਆਂ 'ਤੇ ਰਹਿੰਦੀਆਂ ਨੇ, ਉਹਨਾਂ ਬਾਰੇ ਲੋਕਾਂ ਦਾ ਜੋ ਕਹਿਣਾ ਹੈ, ਜਿਹਨੇ ਕਦੇ ਪਿੰਡ ਕਰੜੀ ਚਾਹ ਨਹੀਂ ਪੀਤੀ ਹੁੰਦੀ, ਇੱਥੇ ਆ ਕੇ ਸਮੋਕ ਕਰਨਾ, ਸ਼ਰਾਬਾਂ ਪੀਣੀਆਂ, ਉਹ ਪੀਣੀਆਂ, ਉਹ ਇਹ ਵੱਡੇ ਸ਼ਹਿਰਾਂ ਦੀ ਦੇਣ ਹੈ। ਮੈਂ ਇਕੱਲੇ ਚੰਡੀਗੜ੍ਹ ਦੀ ਗੱਲ ਨਹੀਂ ਕਰਦਾ। ਪਿੰਡਾਂ 'ਚ ਕਦੇ ਦੇਖਿਆ ਵੀ ਕੋਈ ਕੁੜੀ, ਜੱਟਾਂ ਦੀ ਕੁੜੀ ਘਰ 'ਚ ਬੈਠ ਕੇ ਸ਼ਰਾਬ ਪੀਂਦੀ ਦੇਖੀ ਹੈ? ਜੱਟ ਗਲ ਨਹੀਂ ਵੱਢ ਦੂਗਾ ਪਿਓ। ਅਤੇ ਲੇਕਿਨ ਇੱਥੇ ਖੁੱਲ੍ਹ ਮਿਲ ਜਾਂਦੀ ਹੈ, ਇਹ ਵੀ ਹੈ। ਮੈਨੂੰ ਤੁਰੇ ਜਾਂਦੇ ਨੂੰ, ਜਦੋਂ ਮੈਂ ਖੇਤ ਨੂੰ ਸ਼ਾਮ ਨੂੰ ਸੈਰ ਕਰਨ ਜਾਂਦਾ ਮੋਟਰ 'ਤੇ, ਮੇਰੇ ਹਾਣ ਦੇ ਬੰਦੇ, ਓਏ ਆ ਜਾ ਪਰਮਜੀਤ ਸਿਆਂ, ਬਹਿ ਜਾ ਗੱਡੇ 'ਤੇ। ਮੈਂ ਹੱਸ ਪੈਂਦਾ ਵੀ ਬਾਈ ਮੈਂ ਸੈਰ ਕਰਨ ਚੱਲਿਆ, ਗੱਡੇ 'ਤੇ ਬੈਠਣ ਨਹੀਂ ਚੱਲਿਆ। ਅੱਜ ਕੱਲ੍ਹ ਦੇ ਮੁੰਡੇ, ਮੈਂ ਇਹ ਕਹਿ ਕੇ ਮੈਂ ਮੁੰਡਿਆਂ ਨੂੰ ਝੰਜੋੜਦਾ ਹੁੰਦਾ ਥੋੜ੍ਹਾ ਜਿਹਾ, ਬੈਠ ਕੇ ਗੋਡੀ ਕਰਨੀ ਗਈ ਮੁੰਡਿਆਂ ਦੀ, ਗੋਡੇ ਕੰਮ ਨਹੀਂ ਕਰਦੇ। ਈਵਨ ਔਰਤਾਂ ਵੀ ਬਹਿ ਕੇ ਝਾੜੂ ਲਾਉਣੋਂ ਗਈਆਂ, ਉਹ ਖੜ੍ਹੀਆਂ ਖੜ੍ਹੀਆਂ ਝਾੜੂ ਲਾਉਂਦੀਆਂ ਨੇ, ਵੱਡਾ ਸਾਰਾ ਝਾੜੂ ਲੰਬਾ ਜਿਹਾ ਲੈ ਕੇ ਖੜ੍ਹਾ। ਉਹ ਅੱਗੇ ਲੇਡੀਜ਼ ਬੈਠ ਕੇ ਲਿਪਾ ਪੋਚੀ ਝਾੜੂ ਪੋਚੇ, ਉਹਨਾਂ ਦੇ ਗੋਡੇ ਕਾਇਮ ਰਹਿੰਦੇ ਸੀ, ਉਹ ਸਿਹਤ ਸੋਹਣੀ ਰਹਿੰਦੀ ਸੀ।
Gabruu ਟੀਵੀ ਦੇਖ ਰਹੇ ਸਾਰੇ ਹੀ ਦਰਸ਼ਕਾਂ ਨੂੰ ਮੇਰੇ ਯਾਨੀ ਸਿਮਰਨ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਦੋਸਤੋ, ਮੇਰੇ ਨਾਲ ਹੈ ਸਰਦਾਰ ਸੋਹੀ ਜੀ, ਉਹਨਾਂ ਦੇ ਨਾਲ ਗੱਲਬਾਤ ਕਰਾਂਗੇ ਤੇ ਜਾਣਾਂਗੇ ਫਿਲਮ ਜਾਗੋ ਆਈ ਹੈ ਬਾਰੇ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕਿਵੇਂ ਹੋ?
ਮੈਂ ਤਾਂ ਬਹੁਤ ਆਪਣੇ ਆਪ ਨੂੰ ਖੁਸ਼ਨਸੀਬ ਸਮਝਦਾ ਕਿ ਹੁਣ ਮੈਂ 75 ਕੰਪਲੀਟ ਕਰਕੇ ਸਟਿਲ ਐਕਟਿਵ ਆ, ਐਕਟਿਵ ਆ ਔਰ ਮੇਰੇ ਕੋਲੇ ਪ੍ਰਪੋਜ਼ਲ ਤਾਂ ਆਉਂਦੀਆਂ ਰਹਿੰਦੀਆਂ ਨੇ।
ਜੀ। ਹਾਂਜੀ। ਹੂੰ।
ਮੈਂ ਪਿੰਡ ਰਹਿਣ ਲੱਗ ਗਿਆ, ਪਿੰਡ ਰਹਿਣ ਲੱਗਿਆ ਤਾਂ ਕਈ ਬੰਦਿਆਂ ਨੇ ਮੈਨੂੰ ਕਿਹਾ ਕਿ ਤੁਸੀਂ ਇਹ ਹੱਬ ਹੈ ਮੋਹਾਲੀ, ਇੱਥੇ ਕਿਉਂ ਨਹੀਂ ਰਹਿੰਦੇ?
ਹਾਂਜੀ। ਹਾਂਜੀ।
ਮੈਂ ਕਿਹਾ ਨਹੀਂ, ਮੈਨੂੰ ਇੱਥੇ ਹੱਬ ਦਾ ਮਤਲਬ ਕਿ ਤੁਹਾਨੂੰ ਇੱਥੇ ਬੈਠੇ ਨੂੰ ਕੰਮ ਮਿਲਦਾ।
ਹਾਂ।
ਮੈਨੂੰ ਮੇਰੇ ਵਧੀਆ ਦੋਸਤ ਨੇ ਇਹ ਕਰਮਜੀਤ ਅਨਮੋਲ।
ਜੀ। ਜੀ।
ਅਨਮੋਲ ਨੇ ਮੈਨੂੰ ਕਿਹਾ, ਕਹਿੰਦਾ ਉਹ ਬਾਬਾ ਜੀ ਤੁਸੀਂ ਪਿੰਡ ਰਹੋ, ਸਿਹਤ ਵਧੀਆ ਰਹੋ, ਕੰਮ ਤੁਹਾਡੇ ਕੋਲੇ ਤੁਹਾਡਾ ਹੁਣ ਉਹ ਸਥਾਨ ਹੈ ਪੰਜਾਬੀ ਇੰਡਸਟਰੀ 'ਚ ਕਿ ਤੁਹਾਨੂੰ ਲੱਭ ਕੇ ਲੋਕ ਕੰਮ ਦਿੰਦੇ ਹੈ ਕਿ ਸੋਹੀ ਸਾਹਿਬ ਅੱਜ ਕੱਲ੍ਹ ਤਾਂ ਆਹ ਫੋਨ ਹੈਗਾ ਕੋਲੇ, ਜਿੱਥੇ ਮਰਜ਼ੀ ਹੋਵੋ, ਤੁਹਾਡਾ ਆਫਿਸ ਤੁਹਾਡਾ ਫੋਨ ਹੀ ਹੈ।
ਹਾਂਜੀ। ਬਿਲਕੁਲ। ਹਾਂਜੀ। ਹੂੰ।
ਤੋ ਇਸ ਕਰਕੇ ਉਹਦੇ ਵਾਸਤੇ ਜ਼ਰੂਰਤ ਨਹੀਂ। ਬਹੁਤ ਪ੍ਰੋਡਿਊਸਰਾਂ ਦੇ ਜਾ ਜਾ ਕੇ ਆਪਣੀਆਂ ਫੋਟੋਆਂ ਲੈ ਕੇ ਉਹ ਕੰਮ ਮੈਂ ਬੰਬੇ ਬਹੁਤ ਕਰ ਲਿਆ ਪਹਿਲਾਂ, ਹੁਣ ਪੰਜਾਬ 'ਚ ਕਰਨ ਦੀ ਜ਼ਰੂਰਤ ਨਹੀਂ।
ਹਾਂਜੀ। ਜੀ।
ਇਸ ਕਰਕੇ ਇੱਥੇ ਕੰਮ ਆ ਰਿਹਾ, ਕਰ ਰਹੇ ਹਾਂ। ਔਰ ਮੈਂ ਤਾਂ ਕਹਿੰਦਾ ਕਈ ਕਈ ਵਾਰੀ ਜਿਹੜੇ ਅੱਜ ਕੱਲ੍ਹ ਦੀ ਯੂਥ ਹੈ, ਯੰਗ ਮੁੰਡੇ, ਬਹੁਤ ਬਹੁਤ ਸੋਹਣੇ ਸੋਹਣੇ ਪ੍ਰੋਜੈਕਟ,
ਹੂੰ। ਹੂੰ।
ਨਵੇਂ ਮੁੰਡਿਆਂ ਨਾਲ ਕੰਮ ਕਰਕੇ ਜ਼ਿਆਦਾ ਖੁਸ਼ੀ ਮਿਲਦੀ ਹੈ। ਉਹ ਨਵੇਂ ਨਵੇਂ ਥੋਟਸ ਲੈ ਕੇ ਆਉਂਦੇ ਨੇ। ਕਈ ਬੰਦੇ ਮੈਨੂੰ ਕਹਿ ਕੇ, ਕਹਿ ਕੇ ਲਿਖਦੇ ਹੁੰਦੇ ਨੇ ਕਿ ਸੋਹੀ ਸਾਹਿਬ ਆਹ ਤੁਹਾਡੇ ਵਾਸਤੇ ਆਹ ਕਰੈਕਟਰ ਲਿਖਿਆ ਜਾ ਰਿਹਾ ਹੈ, ਡੇਟਸ ਰੱਖਿਓ।
ਹੂੰ।
ਸੋ ਪਰਮਾਤਮਾ ਤੋਂ ਹੋਰ ਕੀ ਮੰਗਦਾ ਸੋਹੀ ਤੂੰ ਇਸ ਉਮਰ 'ਚ?
ਹੂੰ।
ਹਾਂ, ਉਹ ਇੱਕ ਸ਼ਿਕਵਾ ਜਿਹਾ ਰਿਹਾ ਸੀ ਪਹਿਲਾਂ ਕਿ ਯਾਰ ਕਦੋਂ ਸੁਣੂਗਾ, ਥੋੜ੍ਹਾ ਲਹਿੰਦੀ ਉਮਰ ਸੁਣਿਆ, ਪਰ ਬਹੁਤ ਸੋਹਣਾ ਸੁਣਿਆ ਉੱਪਰ ਵਾਲੇ ਨੇ ਮੇਰਾ।
ਜੀ। ਅੱਛਾ ਸਰ, ਸੋਹੀ ਸਾਹਿਬ, ਜਿਵੇਂ ਨਾ ਅਸੀਂ ਗੱਲ ਕਰੀਏ, ਜਿਵੇਂ ਹੁਣੇ ਤੁਸੀਂ ਗੱਲ ਕੀਤੀ ਕਿ ਮੈਂ ਪਿੰਡ ਰਹਿੰਦਾ ਆ, ਸਿਹਤ ਵਧੀਆ ਰਹੇਗੀ, ਹੈ ਨਾ? ਤਾਂ ਤੁਸੀਂ ਇਹ ਚੀਜ਼ ਮੰਨਦੇ ਹੋ ਕਿ ਆਪਣੇ ਜਿਹੜੇ ਸ਼ਹਿਰਾਂ ਦਾ ਜਿਹੜੇ ਇਨਵਾਇਰਮੈਂਟ ਆ, ਉਹ ਹੁਣ ਕਿਤੇ ਨਾ ਕਿਤੇ ਬਹੁਤ ਪੋਲਿਊਸ਼ਨ ਹੋ ਚੁੱਕਾ ਆ ਤੇ ਉਹ ਵੀ ਇੱਕ ਰੀਜ਼ਨ ਆ ਕਿ ਉਮਰਾਂ ਘੱਟ ਰਹੀਆਂ ਨੇ?
ਹਾਂਜੀ ਹਾਂਜੀ, ਜਿਹੜਾ ਸ਼ਹਿਰੀ ਪੋਲਿਊਸ਼ਨ ਹੈ ਉਹ ਸਿਰਫ ਸਿਹਤ ਪੱਖੋਂ ਨਹੀਂ, ਹਰ ਪੱਖੋਂ ਹੀ ਹੈ।
ਹਾਂਜੀ।
ਉਹ ਪੋਲਿਊਸ਼ਨ ਤੁਸੀਂ ਸਾਡੇ ਗਾਣੇ ਦੇਖੋ ਕਿੱਥੇ ਲਿਖੇ ਜਾ ਰਹੇ ਨੇ।
ਹੂੰ। ਹੂੰ।
ਚੰਡੀਗੜ੍ਹ ਦੀ ਇੱਕ ਕੁੜੀ ਹੈ, ਚੰਡੀਗੜ੍ਹ ਦੀ ਕੁੜੀ ਹੈ, ਚੰਡੀਗੜ੍ਹ ਦੀਆਂ ਕੁੜੀਆਂ।
ਹਾਂਜੀ।
ਇੱਥੇ ਦੇ ਲੋਕਾਂ 'ਚ, ਆਮ ਲੋਕਾਂ 'ਚ ਜੋ ਇੰਪ੍ਰੈਸ਼ਨ ਜਾਂਦਾ ਹੈ, ਇੱਥੇ ਪਿੰਡੋਂ ਆ ਕੇ ਧੀਆਂ ਇੱਥੇ ਜਿਹੜੇ ਨਾਲ ਨਾਲ ਦੇ ਪਿੰਡ ਨੇ ਉਹਨਾਂ 'ਚ ਛੋਟੇ ਛੋਟੇ ਕਮਰੇ ਲੈ ਕੇ ਕਿਰਾਇਆਂ 'ਤੇ ਰਹਿੰਦੀਆਂ ਨੇ, ਉਹਨਾਂ ਬਾਰੇ ਲੋਕਾਂ ਦਾ ਜੋ ਕਹਿਣਾ ਹੈ ਉਹ ਮੈਂ ਤਾਂ ਨਹੀਂ ਕਹਿੰਦਾ ਕਿ ਸਾਰਾ ਸਹੀ ਹੁੰਦਾ, ਪਰ ਹੁੰਦਾ।
ਹੂੰ। ਹੂੰ।
ਸੋ ਉਹ ਪੋਲਿਊਸ਼ਨ ਹੀ ਹੈ, ਉਹ ਵੀ ਪੋਲਿਊਸ਼ਨ ਹੈ।
ਹੂੰ। ਜੀ।
ਥੋੜ੍ਹਾ ਦਿਮਾਗੀ ਤਵਾਜ਼ਨ ਹੈ ਜਿਹੜਾ ਉਹ ਬਹੁਤ ਗੜਬੜਾ ਗਿਆ।
ਹੂੰ।
ਤੁਸੀਂ ਜਿਹਨੇ ਕਦੇ ਪਿੰਡ ਕਰੜੀ ਚਾਹ ਨਹੀਂ ਪੀਤੀ ਹੁੰਦੀ, ਇੱਥੇ ਆ ਕੇ ਸਮੋਕ ਕਰਨਾ, ਸ਼ਰਾਬਾਂ ਪੀਣੀਆਂ, ਉਹ ਪੀਣੀਆਂ, ਉਹ ਇਹ ਵੱਡੇ ਸ਼ਹਿਰਾਂ ਦੀ ਦੇਣ ਹੈ।
ਹੂੰ। ਹੂੰ।
ਮੈਂ ਇਕੱਲੇ ਚੰਡੀਗੜ੍ਹ ਦੀ ਗੱਲ ਨਹੀਂ ਕਰਦਾ, ਵੱਡੇ ਸ਼ਹਿਰਾਂ 'ਚ ਸਾਰੇ ਇਹ ਹੋ ਗਿਆ। ਕਿਤੇ ਪਿੰਡਾਂ 'ਚ ਜੱਟ ਕਦੇ ਦੇਖਿਆ ਵੀ ਕੋਈ ਕੁੜੀ, ਜੱਟਾਂ ਦੀ ਕੁੜੀ ਘਰ 'ਚ ਬੈਠ ਕੇ ਸ਼ਰਾਬ ਪੀਂਦੀ ਦੇਖੀ ਹੈ?
ਨਹੀਂ।
ਜੱਟ ਗਲ ਨਹੀਂ ਵੱਢ ਦੂਗਾ ਪਿਓ।
ਹੂੰ।
ਅਤੇ ਇਹ ਲੇਕਿਨ ਇੱਥੇ ਖੁੱਲ੍ਹ ਮਿਲ ਜਾਂਦੀ ਹੈ, ਇਹ ਵੀ ਹੈ।
ਆਪਣੇ ਖੁਦ ਦੇ ਮੈਨੂੰ ਯਾਦ ਵੀ ਜਦੋਂ ਮੈਟ੍ਰਿਕ ਕਰਕੇ ਕਾਲਜ 'ਚ ਗਏ ਸੀ, ਉਹ ਖੁੱਲ੍ਹ ਜਿਹੜੀ ਮਿਲੀ, ਉਸ ਖੁੱਲ੍ਹ ਵੇਲੇ ਜਿਹੜਾ ਬੰਦਾ ਆਪਣੇ ਆਪ ਨੂੰ ਬਚਾ ਗਿਆ, ਉਹਦੇ ਮਾਪੇ ਨੇ ਉਹਨਾਂ ਨੇ ਜੇ ਬੱਚੇ ਨੂੰ ਉਹੋ ਜਿਹੇ ਸੰਸਕਾਰ ਦੇ ਦਿੱਤੇ ਕਿ ਬੇਟਾ ਤੂੰ ਉੱਥੇ ਪੜ੍ਹਨ ਜਾਣਾ, ਤੂੰ ਸਟੱਡੀ ਕਰਨ ਜਾਣਾ, ਤੂੰ ਉੱਥੇ ਖੁੱਲ੍ਹ ਦੀਆਂ ਮੌਜਾਂ ਮਾਣਨ ਨਹੀਂ ਜਾਣਾ।
ਜੀ। ਹੂੰ।
ਕਾਲਜ ਲਾਈਫ ਨੂੰ ਤਾਂ ਉਹ ਕੁਛ ਹੋਰ ਹੀ ਬਣਾ ਕੇ ਬਹਿ ਗਏ ਅੱਜ ਦੀ ਯੂਥ।
ਹਾਂਜੀ।
ਸੋ ਉਹ ਚੀਜ਼ਾਂ ਜਿਹੜੀਆਂ ਉਹ ਸ਼ਹਿਰਾਂ 'ਚ, ਮੈਂ ਪਿੰਡ ਰਹਿਣਾ,
ਹਾਂਜੀ।
ਉਹੀ ਜਦੋਂ ਮੈਂ ਪ੍ਰਾਇਮਰੀ 8ਵੀਂ 10ਵੀਂ ਮੈਂ ਕਾਲਜ ਦੀ ਲਾਈਫ ਵੀ ਦੇਖੀ, ਜਦੋਂ ਮੈਂ ਉਹ ਪਿੰਡ ਮੇਰੇ ਖੇਤੀ ਵੀ ਕੀਤੀ ਮੈਂ ਪਿੰਡ, ਉਹ ਚੀਜ਼ ਹੁਣ ਮੈਂ ਉੱਥੇ ਰਹਿਣਾ, ਮੈਨੂੰ ਬੜਾ ਸੋਹਣਾ ਲੱਗਦਾ।
ਜੀ।
ਮੇਰੇ ਖੇਤਾਂ 'ਚ ਜਾ ਕੇ ਬੜਾ ਵਧੀਆ ਲੱਗਦਾ। ਮੈਨੂੰ ਤੁਰੇ ਜਾਂਦੇ ਨੂੰ, ਜਦੋਂ ਮੈਂ ਖੇਤ ਨੂੰ ਸ਼ਾਮ ਨੂੰ ਸੈਰ ਕਰਨ ਜਾਂਦਾ ਮੋਟਰ 'ਤੇ, ਮੇਰੇ ਹਾਣ ਦੇ ਬੰਦੇ, ਓਏ ਆ ਜਾ ਪਰਮਜੀਤ ਸਿਆਂ, ਬਹਿ ਜਾ ਗੱਡੇ 'ਤੇ।
ਹੂੰ।
ਮੈਂ ਹੱਸ ਪੈਂਦਾ ਵੀ ਬਾਈ ਮੈਂ ਸੈਰ ਕਰਨ ਚੱਲਿਆ, ਗੱਡੇ 'ਤੇ ਬੈਠਣ ਨਹੀਂ ਚੱਲਿਆ। ਘਰ ਬਾਈਕ ਬੂਕ ਸਭ ਕੁਛ ਹੈਗਾ, ਪਰ ਮੈਂ ਤੁਰਨ ਵਾਸਤੇ ਚੱਲਿਆ, ਪੈਦਲ ਪੈਦਲ ਤੁਰਨ ਵਾਸਤੇ, ਸਿਹਤ ਵਾਸਤੇ।
ਹੂੰ। ਜੀ। ਹੂੰ।
ਅੱਛਾ ਅੱਛਾ ਅੱਛਾ, ਉਹ ਭਾਈ ਸਾਡਾ ਤਾਂ ਕੰਮ ਕਾਜ ਕਰਦਿਆਂ ਦੇ ਉੱਦਾਂ ਹੀ ਬਹੁਤ ਸਿਹਤ ਠੀਕ ਰਹਿੰਦੀ ਹੈ।
ਹੂੰ।
ਪਰ ਉਹ ਕਿਹਨਾਂ ਦੀ ਰਹਿੰਦੀ ਹੈ? ਬਜ਼ੁਰਗ ਜਿਹੜੇ ਕੰਮ ਕਰਦੇ ਨੇ। ਅੱਜ ਕੱਲ੍ਹ ਦੇ ਮੁੰਡੇ, ਮੈਂ ਇਹ ਕਹਿ ਕੇ ਮੈਂ ਮੁੰਡਿਆਂ ਨੂੰ ਝੰਜੋੜਦਾ ਹੁੰਦਾ ਥੋੜ੍ਹਾ ਜਿਹਾ, ਬੈਠ ਕੇ ਗੋਡੀ ਕਰਨੀ ਗਈ ਮੁੰਡਿਆਂ ਦੀ, ਗੋਡੇ ਕੰਮ ਨਹੀਂ ਕਰਦੇ।
ਹੂੰ। ਹਾਂਜੀ। ਹੂੰ।
ਈਵਨ ਔਰਤਾਂ ਵੀ ਬਹਿ ਕੇ ਝਾੜੂ ਲਾਉਣੋਂ ਗਈਆਂ, ਉਹ ਖੜ੍ਹੀਆਂ ਖੜ੍ਹੀਆਂ ਝਾੜੂ ਲਾਉਂਦੀਆਂ ਨੇ, ਵੱਡਾ ਸਾਰਾ ਝਾੜੂ ਲੰਬਾ ਜਿਹਾ ਲੈ ਕੇ ਖੜ੍ਹਾ।
ਜੀ। ਹੂੰ।
ਉਹ ਅੱਗੇ ਲੇਡੀਜ਼ ਬੈਠ ਕੇ ਲੇਪਾ ਪੋਚੀ, ਝਾੜੂ ਪੋਚੇ, ਉਹਨਾਂ ਦੇ ਗੋਡੇ ਕਾਇਮ ਰਹਿੰਦੇ ਸੀ, ਉਹ ਸਿਹਤ ਸੋਹਣੀ ਰਹਿੰਦੀ ਸੀ।
ਝਾੜੂ ਪੋਚਾ ਕਰਦੇ ਸੀਗੇ, ਹਾਂਜੀ। ਹੂੰ। ਈਵਨ ਜਿਵੇਂ ਜੀ ਚੁੱਲ੍ਹਿਆਂ 'ਤੇ ਵੀ ਅਸੀਂ ਨੀਚੇ ਬਹਿ ਕੇ ਖਾਣਾ ਬਣਾਉਣਾ।
ਹਾਂ ਬਿਲਕੁਲ, ਚੁੱਲ੍ਹਿਆਂ ਦੇ ਉਹ ਹੁਣ ਕੋਈ ਅੱਗੇ ਖੇਤਾਂ 'ਚ ਜਾਂਦੇ ਹੁੰਦੇ ਬੁੜੀਆਂ ਵੀ, ਬੰਦੇ ਵੀ ਹੁੰਦੇ ਵੀ, ਟਾਇਲਟਸ ਵਗੈਰਾ ਹੁੰਦੇ ਨਹੀਂ ਸੀ ਸਾਰੇ। ਉਹ ਹੁਣ ਗੋਡੇ ਰਹਿ ਗਏ, ਸੀਟਾਂ ਬਣ ਗਈਆਂ ਘਰਾਂ 'ਚ, ਅਤੇ ਪਿੰਡਾਂ 'ਚ ਵੀ ਇਹ ਸਾਰਾ ਕੁਛ ਹੋ ਗਿਆ।
ਹਾਂਜੀ। ਹੂੰ।
ਉਹ ਜਿਹੜੇ ਹੈਲਥ ਵਾਸਤੇ ਬਣਾਇਆ, ਉਹ ਉਲਟਾ ਪ੍ਰਭਾਵ ਪੈ ਰਿਹਾ। ਕੋਈ ਚੌਂਕੜੀ ਮਾਰ ਕੇ ਬੈਠਣਾ ਭੁੱਲ ਗਏ ਲੋਕ।
ਹਾਂਜੀ।
ਚੌਂਕੜੀ ਗੁਰਦੁਆਰਾ ਸਾਹਿਬ ਜਾ ਕੇ ਚੌਂਕੜੀ ਮਾਰ ਕੇ ਬੈਠਣਾ ਔਖਾ ਲੱਗਦਾ।
ਹੂੰ।
ਜਿਹੜੇ 50 ਟੱਪੇ ਹੁੰਦੇ ਨੇ ਉਹਨਾਂ ਵਾਸਤੇ ਤਾਂ ਕੁਰਸੀਆਂ ਲੱਗ ਗਈਆਂ। ਅੱਗੇ ਕੁਰਸੀਆਂ ਕਿੱਥੇ ਹੁੰਦੀਆਂ ਸੀ?
ਜੀ, ਬਿਲਕੁਲ।
ਥੱਲੇ ਸਾਰੇ
ਨੀਚੇ ਹੀ ਬਹਿੰਦੇ ਹੁੰਦੇ ਸੀ।
ਰੱਬ ਦੇ ਘਰ ਜਾਂਦੇ ਸੀ ਚੌਂਕੜੀ ਮਾਰ ਕੇ। ਹੁਣ ਮੇਰੇ ਕੋਲੋਂ ਨਹੀਂ ਬੈਠਿਆ ਜਾਂਦਾ, ਏਜ ਹੋ ਗਈ, ਚਲੋ ਨਹੀਂ ਬੈਠੇ।
ਹਾਂਜੀ। ਜੀ।
ਪਰ ਮੈਂ ਇਹ ਜਦੋਂ ਫੀਲ ਕੀਤਾ ਕਿ ਇਹ ਹੋ ਰਿਹਾ ਮੇਰੇ ਨਾਲ, ਲਿਟਰਲੀ ਮੈਂ ਦੱਸ ਰਿਹਾ ਕਿ ਮੈਂ ਸੈਰ ਕਰਨ ਜਾਂਦਾ, ਸੈਰ ਕਰਨ ਜਾ ਕੇ ਮੈਂ ਪੇੜ ਦਾ ਸਹਾਰਾ ਲੈ ਕੇ ਮੈਂ ਪੈਰਾਂ ਭਾਰ ਬੈਠ ਕੇ 5-5 ਮਿੰਟ ਮੈਂ ਉਹਦੀ ਪ੍ਰੈਕਟਿਸ ਸ਼ੁਰੂ ਕੀਤੀ, ਮੇਰੇ ਕੋਲੋਂ ਚੌਂਕੜੀ ਵੱਜਣ ਲੱਗ ਗਈ,
ਹੂੰ। ਵਾਹ! ਜੀ।
ਗੋਡੇ ਮੁੜਨ ਲੱਗ ਗਏ। ਉਹ ਰੁਕ ਗਿਆ ਸੀ, ਕੰਮ ਖਰਾਬ ਹੋ ਚੱਲਿਆ ਸੀ, ਉਹ ਮੈਂ ਸਾਂਭ ਲਿਆ ਉਹ ਠੀਕ ਹੈ।
ਹੂੰ।
ਹੁਣ ਮੈਂ ਜਿਹੜੀ ਰੇਸ ਹੈ, ਦੌੜ ਹੈ, ਉਹ ਮੈਂ ਸ਼ਾਮਿਲ ਕੀਤੀ ਹੋਈ ਮੇਰੀ ਸੈਰ 'ਚ।
ਅੱਛਾ ਜੀ।
ਹਾਂ, ਉਹ ਮੈਂ ਇਹ ਨਹੀਂ ਕਿ ਮੈਂ ਫਰਾਟਾ ਦੌੜਦਾ, ਉਹ ਤਾਂ ਬੇਵਕੂਫੀ ਹੁੰਦੀ ਹੈ, ਹਾਂ, ਗੋਡੇ ਖੜ੍ਹ ਜਾਣਗੇ।
ਹੂੰ। ਹਾਂਜੀ, ਜੀ, ਜੀ।
ਲੇਕਿਨ ਮੈਂ ਸਵੇਰੇ ਜਾਂਦਾ, ਮੈਂ 2-2 ਕਿਲੋਮੀਟਰ ਰਨਿੰਗ ਕਰਦਾ, ਸਲੋ, ਹੌਲੀ ਹੌਲੀ।
ਸਲੋ, ਹਾਂਜੀ।
ਹਾਂ, ਉਹ ਰਨਿੰਗ ਕਰੀਦੀ ਹੈ, ਐਕਸਰਸਾਈਜ਼ ਹੁੰਦੀ ਹੈ ਵਧੀਆ।
ਹੂੰ।
ਉਹਦੇ ਨਾਲ ਸਿਹਤ, ਜਿਹੜੇ ਮੇਰੇ ਨਾਲ ਦੇ ਮੇਰੇ ਹਾਣੀ ਫਿਲਮਾਂ 'ਚ ਕੰਮ ਕਰਦੇ ਆ, ਉਹ ਮੈਨੂੰ ਇੱਜ਼ਤ ਦੇ ਪਹਿਲੂ ਤਾਂ ਆਪਾਂ ਸੀਗੇ, ਮੈਨੂੰ ਬਾਬਾ ਜੀ, ਬਾਪੂ ਜੀ, ਮੁੰਡੇ ਵੀ, ਯੰਗ ਮੁੰਡੇ ਵੀ ਕਹਿੰਦੇ ਆ, ਤੁਸੀਂ ਤੁਹਾਡੇ ਜਿਹੜਾ ਚਿਹਰੇ 'ਤੇ ਗਲੋ ਹੈ, ਇਹ ਕਿਵੇਂ ਸਾਂਭ ਕੇ ਰੱਖਿਆ ਹੋਇਆ? ਮੈਂ ਕਿਹਾ ਵੀ ਮੈਂ ਖਾਣ ਪੀਣ ਠੀਕ ਹੈ,
ਹੂੰ।
ਉਹਦੇ 'ਤੇ ਬਹੁਤ ਕੰਟਰੋਲ ਮੈਂ ਖਾਂਦਾ ਪੀਂਦਾ।
ਹੂੰ।
ਮੈਂ ਕਹਿੰਦਾ ਮੈਂ ਡਰਿੰਕ ਕਰਦਾ, ਪਰ ਮੈਂ ਸ਼ਾਮ ਨੂੰ ਡੇਲੀ ਇੰਨਾ ਕਿ ਇੱਕ ਪੈਗ ਡੇਲੀ ਮੈਂ ਪੀਂਦਾ।
ਹਾਂਜੀ। ਹੂੰ।
ਉਹਨੂੰ ਨਾ ਮੇਰਾ ਬ੍ਰਦਰ ਰੋਕਦਾ, ਨਾ ਸਾਡੇ ਬੱਚਿਆਂ ਨੇ ਰੋਕਿਆ।
ਹੂੰ।
ਮੈਂ ਬੰਬੇ ਤੋਂ ਆਉਂਦਾ ਹੁੰਦਾ ਸੀ, ਮੇਰੀ ਭਤੀਜੀ ਵੱਡੀ ਸੀ, ਭਤੀਜਾ ਛੋਟਾ।
ਜੀ।
ਉੱਥੋਂ ਆਉਣਾ ਤਾਂ ਬੱਚਿਆਂ ਨੇ ਮੈਨੂੰ ਕਹਿਣਾ ਕਿ ਤਾਇਆ ਜੀ ਤੁਹਾਡੀ ਦਵਾਈ ਲੈ ਆਈਏ।
<laughs> ਅੱਛਾ, ਬੱਚੇ ਆਪ ਪੁੱਛਦੇ ਨੇ।
ਹਾਂ, ਖਾਣੇ ਤੋਂ ਪਹਿਲਾਂ ਆਪ ਹੀ ਪੁੱਛ ਲੈਂਦੇ, ਦਵਾਈ ਲਈ?
ਜੀ।
ਦਵਾਈ ਕਿਉਂ? ਮੈਂ ਹੱਸ ਪਿਆ, ਮੈਂ ਦਵਾਈ ਕਿਉਂ? ਉਹ ਕਹਿੰਦੇ ਤੁਹਾਡਾ ਪਤਾ ਹੀ ਨਹੀਂ ਲੱਗਦਾ ਵੀ ਤੁਸੀਂ ਡਰਿੰਕ ਕੀਤੀ ਹੈ, ਤੁਸੀਂ ਕਦੇ ਤੁਹਾਡਾ ਕੰਧ 'ਚ ਮੋਢਾ ਨਹੀਂ ਵੱਜਿਆ, ਤੁਸੀਂ ਸਿੱਧਾ ਤੁਰਦੇ ਹੋ, ਆਪਦਾ ਖਾਣਾ ਖਾਧਾ, ਸੌਂ ਗਏ।
ਹਾਂ, ਹਾਂ। ਹੂੰ।
ਤੁਸੀਂ ਇੱਥੇ ਆਲੇ ਦੁਆਲੇ ਜਿਹੜੇ ਘਰ ਨੇ, ਜਿਹੜੇ ਸ਼ਰਾਬਾਂ ਪੀਣ ਵਾਲੇ ਬੰਦੇ ਨੇ, ਉਹਨਾਂ 'ਤੇ ਲਲਕਾਰੇ ਵੱਜਦੇ ਆ, ਲੜਦੇ ਆ ਉਹ ਸ਼ਰਾਬ।
ਹਾਂਜੀ।
ਮੈਂ ਕਿਹਾ ਉਹ ਪੀ ਨਹੀਂ ਲੈਂਦੇ ਜਦੋਂ। ਅੱਛਾ, ਜਿਹੜਾ ਨਸ਼ਾ ਸ਼ਰਾਬ ਦਾ ਭੈੜਾ ਇਸ ਗੱਲ ਨੂੰ।
ਹੂੰ।
ਉਹ ਅੱਗੇ ਬੰਦੇ ਅਫੀਮ ਖਾਂਦੇ ਹੁੰਦੇ ਸੀ ਪੰਜਾਬ ਦੇ, ਉਹ ਅਫੀਮ ਤੁਹਾਨੂੰ ਲੜਾਉਂਦੀ ਨਹੀਂ, ਸ਼ਰਾਬ ਲੜਾਉਂਦੀ ਹੈ।
ਹੂੰ। ਹਾਂਜੀ।
ਇਹ ਫਰਕ ਆ ਦੋਵਾਂ ਨਸ਼ਿਆਂ 'ਚ।
ਜੀ।
ਸੋ ਉਹ ਅਫੀਮ ਖਾ ਕੇ ਕੰਮ ਕਰਦੇ ਹੁੰਦੇ ਸੀ। ਕਦੇ ਦੇਖੇ ਵੀ ਸ਼ਰਾਬੀ ਕੰਮ ਕਰਨ ਗਿਆ ਹੋਵੇ ਪੀ ਕੇ?
ਨਹੀਂ।
ਨਾ, ਉਹ ਤਾਂ ਲੜੂਗਾ, ਗੰਡਾਸਾ ਚੱਕੂ, ਡਾਂਗ ਚੱਕੂਗਾ, ਸਿਰ ਪਾੜਨ ਨੂੰ ਜਾਊਗਾ। ਸ਼ਰਾਬ ਇਸ ਗੱਲ ਨੂੰ ਸ਼ਰਾਬ ਭੈੜਾ ਨਸ਼ਾ ਅਤੇ ਉਹ ਪਰ ਮੈਂ ਬਹੁਤ ਕੰਟਰੋਲ, ਇੱਕ ਪੈਗ ਪੀਦਾ, ਉਹਦੇ ਨਾਲ ਜਿਹੜਾ ਦਿਨ ਦੀਆਂ ਜਿਹੜੀਆਂ ਤੁਹਾਡੀਆਂ ਸਮੱਸਿਆਵਾਂ ਨੇ, ਜਾਂ ਤੁਸੀਂ ਆਪਣਾ ਕੰਮ ਵੀ ਕਰਦੇ ਹੋ, ਤੁਸੀਂ ਥੋੜ੍ਹਾ ਥਕੇਵਾਂ ਮਹਿਸੂਸ ਕਰ ਰਹੇ ਹੋ, ਉਹ ਬੰਦਾ ਰਿਲੈਕਸ ਜਿਹਾ ਹੋ ਜਾਏਗਾ, ਖਾਣਾ ਖਾ ਕੇ ਆਰਾਮ ਨਾਲ ਸੌਂ ਜਾਂਦਾ।
ਹੂੰ। ਜੀ।
ਹੁਣ ਤੱਕ ਮੇਰੇ ਨਾਲ ਦੇ ਦੋਸਤ, ਉਹ ਯਾਰ ਕੀ ਤੂੰ ਗਲਾਸ ਫੜ ਕੇ ਬੈਠਾ ਰਹਿਣਾ 20-20, 25-25 ਮਿੰਟ, ਇੱਕ ਪੈਗ ਨਹੀਂ ਖਤਮ, ਇੱਕ ਪੈਗ ਨਹੀਂ ਖਤਮ ਕਰਦਾ। ਫਿਰ ਮੈਂ ਤਾਂ ਮਤਲਬ ਸ਼ਰਾਬ ਦੀ ਉਹ ਕਰਨ ਲੱਗ ਗਿਆ, ਦੇਖਣ ਵਾਲੇ ਕਹਿਣਗੇ ਇਹ।
ਹਾਂਜੀ।
ਲੇਕਿਨ ਮੈਂ ਕਹਿਣਾ ਕਿ ਤੁਹਾਡਾ ਸੈਲਫ ਕੰਟਰੋਲ ਚਾਹੀਦਾ।
ਹੂੰ।
ਮੈਨੂੰ ਸਾਰੇ ਹੀ ਕਹਿੰਦੇ, ਮੈਂ ਖਾਣ ਪੀਣ ਦਾ ਕੰਟਰੋਲ ਹੈ, ਪਤਾ ਹੈ। ਕੋਈ ਤੁਸੀਂ ਘਰੇ ਕੁਛ ਖਾਣ ਪੀਣ ਦਾ ਕੁਛ ਵੀ ਬਣਿਆ,
ਹਾਂਜੀ।
ਉਹ ਤੁਸੀਂ ਲਿਮਟ ਰੱਖੋ ਇੱਕ ਬਣਾ ਕੇ ਕਿ ਮੈਂ ਇੰਨਾ ਕੀ ਖਾਣਾ, ਤੁਹਾਡੀ ਸਿਹਤ ਠੀਕ ਰਹੂ, ਸਿਹਤ ਠੀਕ ਰਹੂ ਅਤੇ ਤੁਹਾਡੇ ਚਿਹਰੇ 'ਤੇ ਗਲੋ ਰਹੂ, ਤੁਹਾਡਾ ਨੂਰ ਰਹੂਗਾ।
ਹੂੰ।
ਉਹ ਪਲੱਸ ਇਹ ਇੱਕ ਇਹੋ ਜਿਹੀ ਲਾਈਨ ਹੈ ਜਿੱਥੇ ਤੁਹਾਡੀ ਸਿਹਤ ਗਈ, ਇੰਡਸਟਰੀ ਕਹਿੰਦੀ ਹੈ ਵੀ ਘਰ ਬੈਠ, ਘਰ ਬੈਠ।
ਕਰੋ।
ਜੇ ਤੁਹਾਡਾ ਅੰਦਰ ਹੈ, ਤੁਹਾਡਾ ਅੰਦਰ ਇਹ ਕਹੀ ਜਾਂਦਾ ਕਿ ਨਹੀਂ ਯਾਰ ਮੈਂ ਅਜੇ 10 ਸਾਲ 15 ਸਾਲ ਹੋਰ ਕੰਮ ਕਰਨਾ ਹੈ, ਤਾਂ ਕੋਈ ਨਹੀਂ ਤੁਹਾਨੂੰ ਰੋਕਣ ਵਾਲਾ।
ਜੀ। ਹੂੰ। ਹਾਂਜੀ।
ਜੇ ਹੋਰ ਕੰਮ ਕਰਨ ਦੀ ਲਲਕ ਤੁਹਾਡੇ ਅੰਦਰ ਵਸੀ ਹੋਈ ਹੈ ਨਾ, ਫਿਰ ਲਾਜ਼ਮੀ ਹੈ ਤੁਸੀਂ ਆਪਣੀ ਸਿਹਤ ਦਾ ਖਿਆਲ ਰੱਖੋਗੇ।
ਜੀ।
ਜਦ ਤੁਹਾਡਾ ਉਹ ਸੁਪਨਾ ਮਰ ਗਿਆ, ਫਿਰ ਤੁਸੀਂ ਗਲਤ ਹੋ ਜਾਓਗੇ, ਫਿਰ ਤੁਸੀਂ ਸ਼ਰਾਬਾਂ ਪੀਓਗੇ, ਫਿਰ ਤੁਸੀਂ ਸਿਹਤ ਦਾ ਖਿਆਲ ਨਹੀਂ ਰੱਖਣਾ।
ਹੂੰ।
ਤੁਹਾਡਾ ਜਿਹੜਾ ਏਮ ਹੈ, ਏਮ ਤੁਹਾਡਾ ਇਹ ਹੈ ਕਿ ਯਾਰ ਮੈਂ ਮਰਦੇ ਦਮ ਤੱਕ ਅਸੀਂ ਜਿਹੜੇ ਥੀਏਟਰ ਵਾਲੇ ਹਾਂ, ਥੀਏਟਰ ਤੋਂ ਆਏ ਹਾਂ ਵੀ ਯਾਰ ਥੀਏਟਰ ਕਰਦੇ ਕਰਦੇ ਸਟੇਜ 'ਤੇ ਹੀ ਆਖਰੀ ਸਾਹ ਆ ਜੇ ਤਾਂ ਕਮਾਲ ਹੋ ਜੇ।
ਹਾਂਜੀ। ਹੂੰ।
ਉਹ ਸੁਪਨੇ ਹੁੰਦੇ ਆ ਅਤੇ ਉਹ ਕਮਾਲ ਹੈ। ਜਿਹੜਾ ਬੰਦਾ ਇਹ ਸੁਪਨੇ ਲੈ ਕੇ ਜਿਉਂਦਾ ਉਹ ਸਾਰੀ ਜ਼ਿੰਦਗੀ ਫਿੱਟ ਰਹਿੰਦਾ ਹੈ।
ਹੂੰ, ਜੀ। ਜਿਵੇਂ ਨਾ ਹੁਣ ਤੁਸੀਂ ਗੱਲ ਕੀਤੀ ਕਿ ਚੰਗਾ ਖਾਣਾ ਚਾਹੀਦਾ, ਪਰ ਜੇ ਅਸੀਂ ਗੱਲ ਕਰੀਏ ਅੱਜ ਕੱਲ੍ਹ ਸਬਜ਼ੀਆਂ ਦੇ ਵਿੱਚ ਵੀ ਮਿਲਾਵਟ ਆਉਣ ਲੱਗ ਗਈ ਹੈ।
ਹਾਂ, ਹਾਂਜੀ ਹਾਂਜੀ
ਪਿੱਛੇ ਜਿਹੇ ਇੱਕ ਵੀਡੀਓ ਬਹੁਤ ਵਾਇਰਲ ਹੋਈ ਸੀ ਜਿਹਦੇ ਵਿੱਚ ਨਾ ਨਕਲੀ ਪੱਤਾ ਗੋਭੀ ਬਣਾਈ ਜਾ ਰਹੀ ਹੈ।
ਹਾਂਜੀ ਹਾਂਜੀ
ਤਾਂ ਮਤਲਬ ਇਹ ਵੀ ਨਹੀਂ ਸਾਨੂੰ ਪਤਾ ਕਿ ਹੁਣ ਜਿਹੜੀ ਚੀਜ਼ ਅਸੀਂ ਖਾ ਰਹੇ ਹਾਂ ਵੀ ਉਹ ਕਿੰਨੀ ਕੁ ਸਹੀ ਹੈ।
ਹਾਂਜੀ।
ਜੇ ਅਸੀਂ ਉੱਥੇ ਹੀ ਪਿੰਡਾਂ ਦੀ ਗੱਲ ਕਰੀਏ, ਜਿਨ੍ਹਾਂ ਕੋਲ ਆਪਣੀਆਂ ਜ਼ਮੀਨਾਂ ਨੇ, ਤਾਂ ਉਹ ਤਾਂ ਆਪਣੇ ਘਰ ਦੀ ਉਗਾ ਲੈਂਦੇ ਨੇ, ਪਰ ਜਿਹੜੇ ਸ਼ਹਿਰਾਂ ਵਾਲੇ ਨੇ ਉਹ ਹਰ ਚੀਜ਼ ਹੀ ਮਿਲਾਵਟ ਵਾਲੀ ਖਾ ਰਹੇ।
ਹਾਂ, ਉਹ ਤਾਂ ਆਪਣੀ ਇਸ ਕਰਕੇ ਮੈਂ ਪਿੰਡ ਨੂੰ ਭੱਜਿਆ ਸੀ, ਤੁਸੀਂ ਆਪੇ ਹੀ ਆ ਗਏ ਉੱਥੇ।
ਹੂੰ, ਬਿਲਕੁਲ।
ਇਸ ਕਰਕੇ ਮੈਂ ਪਿੰਡ ਪਿੰਡ ਗਿਆ ਅਤੇ ਦਾਲਾਂ, ਸਬਜ਼ੀਆਂ, ਦੁੱਧ ਸਾਡੇ ਘਰ ਮੱਝਾਂ ਰੱਖੀਆਂ ਹੋਈਆਂ ਨੇ, ਅਤੇ ਉਹ ਸਾਰਾ ਕੁਛ ਦਹੀਂ ਤੁਸੀਂ ਕਿੱਥੋਂ, ਮਤਲਬ ਸਾਰੀ ਗੱਲ ਉੱਥੇ ਹੀ ਮੁੱਕ ਜਾਂਦੀ ਹੈ ਆ ਕੇ।
ਹੂੰ।
ਤੁਸੀਂ ਭਰੋਸੇ ਨਾਲ ਖਾ ਨਹੀਂ ਸਕਦੇ ਵੀ ਆਹ ਚੀਜ਼ ਠੀਕ ਹੈ।
ਹੂੰ।
ਹਰ ਚੀਜ਼ 'ਚ ਮਿਲਾਵਟ ਹੈ ਸ਼ਹਿਰ ਦੇ ਵਿੱਚ ਖਾਸ ਤੌਰ 'ਤੇ।
ਹਾਂਜੀ।
ਸੋ ਇਸ ਕਰਕੇ ਉਹ ਪਿੰਡ ਦਾ ਰਹਿਣਾ ਬਹੁਤ ਬਹੁਤ ਫਾਇਦੇਮੰਦ ਹੈ, ਲਾਹੇਵੰਦ ਹੈ।
ਜੀ, ਜੀ। ਮੇਰਾ ਆਖਰੀ ਸਵਾਲ ਹੈ ਕਿ ਜਿਵੇਂ ਤੁਹਾਨੂੰ ਇੱਕ ਲੰਮਾ ਅਰਸਾ ਹੋ ਗਿਆ ਇਸ ਇੰਡਸਟਰੀ ਦੇ ਵਿੱਚ, ਪਰ ਬਹੁਤ ਸਾਰੇ ਬੱਚੇ ਐਵੇਂ ਦੇ ਆ ਜਿਹੜੇ ਨਵੇਂ ਆ, ਆਉਣਾ ਚਾਹੁੰਦੇ ਨੇ ਪਰ ਉਹਨਾਂ ਨੂੰ ਪਤਾ ਨਹੀਂ ਹੈ, ਤਾਂ ਉਹਨਾਂ ਲਈ ਤੁਸੀਂ ਕੋਈ ਖਾਸ ਸਲਾਹ ਦੇਣੀ ਚਾਹੋਗੇ?
ਸਲਾਹ ਮੇਰੀ ਇਹ ਹੈ, ਜਦੋਂ ਤੁਸੀਂ ਇੱਕ ਮਿਸ਼ਨ ਜ਼ਿੰਦਗੀ 'ਚ ਮੱਥ ਲਿਆ ਕਿ ਮੈਂ ਐਕਟਰ ਬਣਨਾ ਹੈ, ਮੈਂ ਡਾਕਟਰ ਬਣਨਾ ਹੈ, ਮੈਂ ਫੌਜ ਜਾਣਾ ਹੈ, ਮੈਂ ਕੁਛ ਵੀ ਜੋ ਤੁਹਾਡਾ ਏਮ ਹੈ ਉਹ ਤੁਸੀਂ ਠਾਣ ਲਈ ਕਿ ਮੈਂ ਆਹ ਕਰਨਾ ਹੈ, ਉਹਨੂੰ ਕਦੇ ਵੀ ਛੱਡੋ ਨਾ, ਉਦੋਂ ਥਿੜਕੋ ਨਾ।
ਹੂੰ। ਜੀ। ਹੂੰ।
ਮੁਸ਼ਕਿਲਾਂ ਆਉਂਦੀਆਂ ਨੇ। ਮੈਂ ਯੰਗ ਮੁੰਡਿਆਂ ਨੂੰ ਜਿਹੜੇ ਆਪਣੇ ਐਕਟਿੰਗ ਦੇ ਫੀਲਡ 'ਚ ਆਉਂਦੇ ਆ, ਮੈਂ ਕਹਿੰਦਾ ਵੀ ਭਾਈ ਮੇਰੇ ਵੱਲ ਦੇਖੋ, ਮੇਰਾ ਕੋਈ ਰਿਸ਼ਤੇਦਾਰ, ਚਾਚਾ, ਤਾਇਆ, ਮਾਮਾ, ਨਾਨਾ, ਫਾਦਰ, ਕੋਈ ਇਸ ਖਿੱਤੇ 'ਚ ਕੋਈ ਨਹੀਂ ਸੀ ਜਾਣਦਾ।
ਜੀ।
ਇਕੱਲਾ ਲੜਿਆ ਮੈਂ, ਇਕੱਲਾ।
ਹੂੰ।
ਲੇਕਿਨ ਉਹ ਭੁੱਖਾਂ ਦੁੱਖਾਂ, ਥੀਏਟਰ, ਮੈਂ ਥੀਏਟਰ ਕਰਦਾ ਸੀ ਜਦੋਂ ਟਿਵਾਣਾ ਸਾਹਿਬ ਨਾਲ, ਪਹਿਲੀ ਵਾਰੀ ਮੈਨੂੰ 250 ਰੁਪਏ ਮਹੀਨਾ ਮਿਲਦਾ ਸੀ, ਮਹੀਨੇ ਦਾ 250 ਰੁਪਈਆ।
ਹੂੰ। ਹੂੰ। ਹੂੰ।
ਮੈਂ ਜਿਹੜੇ ਢਾਬੇ 'ਤੇ ਰੋਟੀ ਖਾਂਦਾ ਹੁੰਦਾ ਸੀ 75 ਰੁਪਏ 'ਚ ਮਹੀਨਾ, 75 ਰੁਪਏ ਮਹੀਨਾ।
ਅੱਛਾ।
ਉਹ ਢਾਬੇ ਵਾਲਾ ਕਹਿੰਦਾ ਸੀ ਵੀ ਦਾਲ ਸਬਜ਼ੀ ਇੱਕ ਵਾਰੀ ਜਿਹੜੀ ਦੋ ਕੜਛੀਆਂ ਪਾਤੀਆਂ ਪਾਤੀਆਂ, ਰੋਟੀਆਂ ਜਿੰਨੀਆਂ ਮਰਜ਼ੀ ਖਾਓ, ਦਾਲ ਸਬਜ਼ੀ ਹੋਰ ਨਹੀਂ ਮਿਲੂਗੀ। ਉਹ ਜਿਹੇ ਹਾਲਾਤਾਂ 'ਚੋਂ ਉੱਠ ਕੇ ਅੱਜ ਸਰਦਾਰ ਸੋਹੀ, ਮੈਂ ਫਖਰ ਨਾਲ ਕਹਿਣਾ, ਮੈਂ ਦੁਨੀਆ 'ਚ ਕਿਧਰੇ ਵੀ ਜਾਵਾਂ, ਜਿੱਥੇ ਪੰਜਾਬੀ ਵੱਸਦੇ ਨੇ, ਮੈਨੂੰ ਇੱਥੋਂ ਦਿਲੋਂ ਚਾਹੁੰਦੇ ਨੇ ਕਿ ਸਰਦਾਰ ਜੀ ਤੁਹਾਡੀ ਰੀਸ ਨਹੀਂ ਯਾਰ, ਤੁਸੀਂ ਬੋਲਦੇ ਹੋ ਨਾ ਜਾਨ ਕੱਢ ਦਿੰਦੇ ਹੋ, ਬਹੁਤ ਸੋਹਣੀ ਤੁਹਾਨੂੰ ਪਰਮਾਤਮਾ ਨੇ ਆਵਾਜ਼ ਦਿੱਤੀ ਹੈ।
ਹੂੰ। ਹੂੰ।
ਪਲੱਸ ਇਕੱਲੀ ਆਵਾਜ਼ ਦੀ ਗੱਲ ਨਹੀਂ ਹੁੰਦੀ, ਆਵਾਜ਼ ਤਾਂ ਬਹੁਤ ਲੋਕਾਂ ਦੀ, ਮੈਂ ਨਾਂ ਨਹੀਂ ਲੈਂਦਾ ਕਿਸੇ ਦੇ, ਜਿਹੜੇ ਬਹੁਤ ਭਾਰੀਆਂ ਭਾਰੀਆਂ ਬੇਸ ਵੋਇਸਾਂ ਵਾਲੇ ਨੇ, ਆਵਾਜ਼ਾਂ ਵਾਲੇ ਨੇ, ਉਹਨਾਂ ਨੂੰ ਇਹ ਨਹੀਂ ਪਤਾ ਕਿ ਆਵਾਜ਼ ਦੇ ਉਤਰਾਅ ਚੜ੍ਹਾਅ ਕੀ ਹੁੰਦੇ ਨੇ, ਆਵਾਜ਼ ਨਾਲ ਖੇਡਿਆ ਕਿਵੇਂ ਜਾਂਦਾ ਹੈ।
ਹਾਂਜੀ। ਹੂੰ। ਹੂੰ। ਹਾਂਜੀ।
ਮੇਰੇ ਯਾਦ ਹੈ ਮੈਂ ਇੱਕ ਪੰਜਾਬੀ ਦੀ ਫਿਲਮ ਕੀਤੀ ਸੀ ਮੇਲਾ।
ਜੀ।
ਮੇਲਾ 'ਚ ਅਮਰ ਨੂਰੀ ਮੈਡਮ ਨਾਲ ਮੇਰਾ ਸੀਨ ਸੀ, ਮੈਂ ਵਿਲਨ ਸੀਗਾ ਉਹਦੇ 'ਚ ਇੱਕ ਉਹਨਾਂ ਨਾਲ ਡਾਇਲੋਗ ਬੋਲਿਆ ਸੀ ਇੱਕ।
ਜੀ।
ਉਹ ਫਿਲਮ ਦੇਖਣ ਮੁਹੰਮਦ ਸਦੀਕ ਸਾਹਿਬ ਨੂੰ ਲੈ ਗਿਆ ਪਰਮਵੀਰ,
ਅੱਛਾ ਜੀ।
ਅਤੇ ਪਰਮਵੀਰ ਕਿਉਂਕਿ ਉਹ ਪਰਮਵੀਰ ਦੀ ਸਿਸਟਰ ਸਦੀਕ ਸਾਹਿਬ ਨਾਲ ਗਾਉਂਦੇ ਹੁੰਦੇ ਸੀਗੇ, ਉਹ ਲੈ ਗਿਆ।
ਜੀ।
ਉਹ ਫਿਲਮ ਦੇਖ ਕੇ ਆਏ ਅਤੇ ਮੈਨੂੰ ਕਈ ਮਹੀਨਿਆਂ ਬਾਅਦ ਮੈਨੂੰ ਮਿਲੇ, ਉਹ ਸੋਹੀ ਸਾਹਿਬ
ਹੂੰ। ਹੂੰ।
ਮੈਂ ਪਹਿਲਾ ਵਿਲਨ ਦੇਖਿਆ ਜਿਹੜਾ ਮੁਰਕੀਆਂ ਮਾਰਦਾ।
ਅੱਛਾ।
ਮੈਂ ਕਿਹਾ ਜੀ ਕਿਹੜਾ ਦੇਖ ਲਿਆ, ਮੈਂ ਤੁਹਾਡੀ ਗੱਲ ਕਰਦਾ।
ਅੱਛਾ ਜੀ।
ਤੁਸੀਂ ਉਹ ਫਿਲਮ 'ਚ ਮਤਲਬ ਇਹੋ ਜਿਹਾ ਸੁਰ ਲਾ ਗਏ, ਐਡੀ ਸੋਹਣੀ ਆਵਾਜ਼ ਵਾਲੇ।
ਹੂੰ।
ਉਹ 'ਚ ਮੈਂ ਬੋਲਿਆ ਸੀ ਕਿ ਵੀ ਆਹੀ ਮੁੰਦਰੀ ਮੋੜ ਕੇ ਜੇ ਤੇਰੀ ਚੀਚੀ 'ਚ ਨਾ ਪਾਈ, ਨਾ ਉਹ ਬੋਲਿਆ ਸੀਗਾ।
ਹੂੰ, ਹੂੰ। ਹਾਂਜੀ, ਹਾਂਜੀ, ਹਾਂਜੀ। ਜੀ।
ਉਹ ਅੱਛਾ, ਕਈ ਵਾਰੀ ਟੈਕਨੀਸ਼ੀਅਨਾਂ ਨੂੰ ਨਹੀਂ ਪਤਾ ਹੁੰਦਾ। ਉੱਥੇ ਜਿਹੜਾ ਬੰਬੇ ਜਿਹੜਾ ਬੰਦਾ ਰਿਕਾਰਡਿਸਟ ਸੀ, ਉਹ ਭਾਜੀ ਤੁਹਾਡੀ ਐਡੀ ਸੋਹਣੀ ਆਵਾਜ਼ ਹੈ, ਲੋਕ ਦੇਖਦੇ ਨੇ ਜਦੋਂ ਤੁਹਾਡੀ ਗ੍ਰੇਨਸ ਤੁਹਾਡੀ ਆਵਾਜ਼ ਫਟਦੇ ਆ ਨਾ, ਜਿਹੜਾ ਕਰਦੀ ਆ, ਉਹ ਹੀ ਆਵਾਜ਼ ਪਰਮਾਤਮਾ ਕਿਸੇ ਕਿਸੇ 'ਤੇ ਹਿੱਸੇ ਆਉਂਦੀ ਹੈ।
ਹਾਂਜੀ। ਹੂੰ। ਹਾਂਜੀ। ਹੂੰ।
ਤੁਸੀਂ ਇਹਦੇ ਵਿੱਚ ਆਹ ਕੀ ਕਰਕੇ ਇਹ ਵਧੀਆ ਨਹੀਂ ਲੱਗਦਾ। ਮੈਂ ਕਿਹਾ ਵੀਰ ਤੈਨੂੰ ਪਤਾ ਨਹੀਂ ਇਹਦਾ ਮਤਲਬ, ਇਹਦਾ ਅਰਥ, ਇਹਦੇ ਸੀਟੀਆਂ ਪੈਂਦੀਆਂ, ਤਾੜੀਆਂ ਪੈਂਦੀਆਂ, ਦੇਖੀ ਹਾਲ ਦੇ ਵਿੱਚ ਉਹੀ ਹਾਲ ਹੋਇਆ।
ਹੂੰ। <laughs> ਜੀ। ਸੋ ਸੋਹੀ ਸਾਹਿਬ, ਹੁਣ ਤੁਹਾਡੇ ਤੋਂ ਇਜਾਜ਼ਤ ਲੈਣੀ ਚਾਹੂੰਗੀ। ਤਾਂ ਬਹੁਤ ਵਧੀਆ ਲੱਗਾ ਤੁਹਾਡੇ ਨਾਲ ਗੱਲ ਕਰਕੇ। ਜਦੋਂ ਵੀ ਤੁਹਾਡੇ ਨਾਲ ਗੱਲਬਾਤ ਕਰਦੇ ਆ ਤਾਂ ਕੁਛ ਨਾ ਕੁਛ ਨਵਾਂ ਸਾਨੂੰ ਵੀ ਸਿੱਖਣ ਨੂੰ ਮਿਲਦਾ।
ਮੈਂ ਨਾ, ਮੈਨੂੰ ਕਹਿੰਦੇ ਨੇ 2 ਮਿੰਟ ਲਵਾਂਗੇ, ਉਹ ਪਰ ਮੈਂ ਆਪ ਹੀ ਮੈਂ ਬੋਲਣਾ ਸ਼ੁਰੂ ਕਰਦਾ, ਮੈਂ ਵੱਧ ਜਾਂਦੇ ਨੇ ਮਿੰਟ।
ਹਾਂ। <laughs> ਚਲੋ ਕੋਈ ਗੱਲ ਨਹੀਂ। ਉਹ ਇਹ ਹੈ ਨਾ ਕਿ ਜਦੋਂ ਤੁਸੀਂ ਬੋਲਦੇ ਹੋ ਤਾਂ ਸਾਨੂੰ ਵੀ ਵਧੀਆ ਲੱਗਦਾ, ਤੁਸੀਂ ਆਪਣੇ ਐਕਸਪੀਰੀਅੰਸ ਸ਼ੇਅਰ ਕਰਦੇ ਹੋ, ਅਸੀਂ ਵੀ ਕੁਛ ਨਾ ਕੁਛ ਨਵਾਂ ਹੀ ਸਿੱਖਦੇ ਹਾਂ। ਸੋ ਹੁਣ ਤੁਹਾਡੇ ਤੋਂ ਇਜਾਜ਼ਤ ਲੈਣਾ ਚਾਹਾਂਗੀ ਐਂਡ ਉਮੀਦ ਕਰਦੀ ਹਾਂ ਕਿ ਤੁਸੀਂ ਇਸੇ ਤਰ੍ਹਾਂ ਸਿਹਤਮੰਦ ਰਹੋ ਤੇ ਅਗਲੇ ਆਉਣ ਵਾਲੇ ਕਈ ਸਾਲਾਂ ਤੱਕ ਸਾਨੂੰ ਇਸ ਤਰ੍ਹਾਂ ਹੀ ਐਂਟਰਟੇਨ ਕਰਦੇ ਰਹੋ।
ਬਹੁਤ ਬਹੁਤ ਸ਼ੁਕਰੀਆ ਸਿਮਰਨ ਜੀ, ਬਹੁਤ ਧੰਨਵਾਦ ਤੁਹਾਡਾ।
Thank you ਜੀ।